ਦੀਕਸ਼ਾ, ਇੱਕ ਟਾਈਮ ਹੁੰਦਾ ਸੀ ਜਦੋਂ ਅ, ਦਹੇਜ ਦੇ ਕਰਕੇ ਕੁੜੀਆਂ ਨੂੰ ਪ੍ਰਤਾੜਿਤ ਕੀਤਾ ਜਾਂਦਾ ਸੀ ਜਾਂ ਦਹੇਜ ਕਰਕੇ ਕੁੜੀਆਂ ਸੁਸਾਈਡ ਕਰ ਲੈਂਦੀਆਂ ਸੀ ਜਾਂ ਦਹੇਜ ਕਰਕੇ ਬਹੁਤ ਸਾਰੀ ਕੁੜੀਆਂ ਦੀ ਜ਼ਿੰਦਗੀ ਖਰਾਬ ਹੁੰਦੀ ਸੀ ਨਾ, ਪਰ ਅੱਜ ਦਹੇਜ ਦੇ ਕਰਕੇ ਬਹੁਤ ਸਾਰੇ ਮੁੰਡਿਆਂ ਦੀ ਜ਼ਿੰਦਗੀ ਖਰਾਬ ਹੁੰਦੀ ਹੈ।
ਹੂੰ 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 ਹੂੰ
ਇਹ ਕਾਲਾ ਸੱਚ ਬਿਲਕੁਲ ਨਹੀਂ ਛੁਪਿਆ ਹੋਇਆ ਕਿ ਅੱਜ ਕੱਲ ਦਹੇਜ ਵਰਗਾ ਸ਼ਬਦ ਜਿਹੜਾ ਹੈ, ਦਹੇਜ ਵਰਗੀ ਚੀਜ਼ ਦਾ ਕੁੜੀਆਂ ਬਹੁਤ ਜ਼ਿਆਦਾ ਗਲਤ ਫਾਇਦਾ ਚੱਕਦੀਆਂ ਨੇ ਤੇ ਉਹਦੇ ਕਰਕੇ ਬਹੁਤ ਸਾਰੇ ਲੋਕ, ਬਹੁਤ ਸਾਰੇ ਨੌਜਵਾਨ ਇਸ ਚੀਜ਼ ਦੀ ਬਲੀ ਚੜ੍ਹਦੇ ਨੇ, ਹਨਾ।
ਹੂੰ ਹੂੰ
ਹੁਣ ਇੱਕ ਖਬਰ ਆਈ ਹੈ ਅੱਜ ਹੀ ਕਿ ਰਾਜਸਥਾਨ ਦੇ ਇੱਕ ਫੋਟੋਗ੍ਰਾਫਰ ਮੁੰਡੇ ਨੇ ਸੁਸਾਈਡ ਕਰ ਲਿਆ, ਇਹ ਲਿਖ ਕੇ ਕਿ ਦਹੇਜ ਵਰਗਾ ਜਿਹੜਾ ਸ਼ਬਦ ਹੈ ਜਾਂ ਦਹੇਜ ਜੋ ਬਣਿਆ ਹੈ ਉਹਦੇ ਵਿੱਚ ਚੇਂਜਸ ਕੀਤੇ ਜਾਣ।
ਹੂੰ ਹੂੰ ਹੂੰ
ਉਹਨੇ ਖਾਸ ਕਰਕੇ ਬਹੁਤ ਵੱਡਾ ਲੈਟਰ ਲਿਖਿਆ ਤੇ ਲਿਖ ਕੇ ਗਿਆ ਹੈ ਕਿ ਨੌਜਵਾਨ ਵਿਆਹ ਨਾ ਕਰਵਾਓ, ਜੇਕਰ ਤੁਸੀਂ ਕਰਵਾਉਂਦੇ ਵੀ ਹੋ ਤਾਂ ਪਹਿਲਾਂ ਸਮਝੌਤਾ ਕਰ ਲਓ ਕਿ ਅਸੀਂ ਜੋ ਹੈ ਜੇ ਵੱਖ ਹੋਵਾਂਗੇ ਜਾਂ ਕੋਈ ਰੀਜ਼ਨ ਹੋਊਗਾ ਤੇ ਅਸੀਂ ਜੀ ਜੋ ਹੈ ਦਹੇਜ ਵਰਗੀ ਅਸੀਂ ਡਿਮਾਂਡ ਨਹੀਂ ਕੀਤੀ ਸੀ, ਕਿਉਂਕਿ ਨੌਜਵਾਨ ਦਾ ਘਰਦਿਆਂ ਨੇ ਇਹ ਇਲਜ਼ਾਮ ਲਗਾਏ ਨੇ ਕਿ ਲੜਕੀ ਜਿਹੜੀ ਹੈ ਉਹ ਵਿਆਹ ਤੋਂ ਬਾਅਦ ਉਸ ਤੇ ਕੇਸ ਪਾ ਦਿੱਤਾ ਸੀ ਉਹਨੇ ਰਾਜਸਥਾਨ ਦੇ ਵਿੱਚ ਕਿ ਇਹ ਜੀ ਮੇਰੇ ਤੋਂ ਦਹੇਜ ਮੰਗਦਾ ਸੀ।
ਹੂੰ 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 ਹੂੰ
ਅੱਜ ਤੁਸੀਂ ਜਿਹੜੇ ਵੀ ਸੌ ਦੇ ਵਿੱਚੋਂ ਅੱਸੀ ਪਰਸੈਂਟ ਜਿਹੜੇ ਕੇਸ ਥਾਣਿਆਂ ਦੇ ਵਿੱਚ ਜਾਂ ਕੋਰਟ ਦੇ ਵਿੱਚ ਚੱਲ ਰਹੇ ਹੋਣਗੇ ਨਾ ਪਤੀ ਪਤਨੀ ਦੇ ਲੜਾਈ ਦੇ, ਤੇ ਉਹਦੇ ਵਿੱਚੋਂ ਪਤਨੀ ਵੱਲੋਂ ਸਿਰਫ ਇਹ ਸ਼ਬਦ ਲਿਖਵਾਇਆ ਜਾਂਦਾ ਹੈ ਕਿ ਇਹਨੇ ਮੇਰੇ ਤੋਂ ਦਹੇਜ ਮੰਗਿਆ ਸੀ, ਇਹਨੇ ਮੇਰੇ ਤੋਂ ਦਹੇਜ ਦੇ ਲਈ ਮੈਨੂੰ ਪ੍ਰਤਾੜਿਤ ਕੀਤਾ ਹੈ ਜੀ, ਮੈਨੂੰ ਦਹੇਜ ਦੇ ਲਈ ਜਿਹੜਾ ਤੰਗ ਕੀਤਾ ਹੈ।
ਹੂੰ ਹੂੰ
ਔਰ ਦਹੇਜ ਲੈਣਾ ਲੈਣਾ ਇੰਨਾ ਵੱਡਾ ਪਾਪ ਹੈ ਜਾਂ ਇੰਨਾ ਵੱਡੀ ਗਲਤ ਚੀਜ਼ ਹੈ ਕਿ ਇਹਦੇ ਲਈ ਸਖਤ ਕਾਨੂੰਨ ਬਣਿਆ ਹੋਇਆ ਹੈ।
ਹੂੰ
ਦਹੇਜ ਵਰਗਾ ਦਹੇਜ ਵਰਗੀ ਚੀਜ਼ ਜੇਕਰ ਕੋਈ ਵੀ ਕਿਸੇ ਤੋਂ ਡਿਮਾਂਡ ਕਰਦਾ ਹੈ, ਕੋਈ ਦਹੇਜ ਮੰਗਦਾ ਹੈ, ਤੇ ਉਹ ਇੱਕ ਕਾਨੂੰਨ ਦੇ ਵਿੱਚ ਜਿਹੜਾ ਹੈ ਉਹ ਅਪਰਾਧ ਹੈ। ਤੇ ਉਸ ਚੀਜ਼ ਦਾ ਕਿਤੇ ਨਾ ਕਿਤੇ ਕੁੜੀਆਂ ਜਿਹੜੀਆਂ ਨੂੰ ਗਲਤ ਫਾਇਦਾ ਚੱਕਦੀਆਂ ਨੇ, ਜਿਹਦੀ ਬਲੀ ਮੈਨੂੰ ਲੱਗਦਾ ਕਿ ਨੌਜਵਾਨ ਜਿਹੜੇ ਨੇ ਉਹ ਚੜ੍ਹ ਰਹੇ ਨੇ ਅਤੇ ਨੌਜਵਾਨ ਅਵੇਅਰ ਵੀ ਕਰ ਰਹੇ ਨੇ।
ਹੂੰ ਗਲਤ ਚੜ ਹੂੰ ਤੇ ਉਹਨਾਂ ਨੇ ਇਹ ਵੀ ਲਿਖਿਆ ਕਿ ਸ਼ਾਇਦ ਉਹ ਕੇਸ ਵਾਪਸ ਲੈ ਲੈਂਦੇ ਤੇ ਉਹ ਸੁਸਾਈਡ ਨਾ ਕਰਦਾ। ਉਹਨਾਂ ਨੇ ਕੇਸ ਪਾਇਆ ਹੋਇਆ ਸੀ ਉਹ 'ਤੇ।
ਬਿਲਕੁਲ, ਮੈਂ ਉਹੀ ਤਾਂ ਕਹਿ ਰਹੀ ਹਾਂ ਨਾ ਕਿ ਜਿਹੜੇ ਨੌਜਵਾਨ ਨੇ ਹਨਾ, ਜਿਹੜੇ ਵੀ ਸੁਸਾਈਡ ਕਰਦੇ ਨੇ, ਇਹਨਾਂ ਦਿਨਾਂ ਦੇ ਵਿੱਚ ਜੇਕਰ ਸੁਸਾਈਡ ਦੇ ਕੇਸ ਵਧੇ ਨੇ ਹਨਾ, ਤਾਂ ਤੁਸੀਂ ਇਹ ਵੇਖੋ ਕਿ ਜ਼ਿਆਦਾਤਰ ਨੌਜਵਾਨਾਂ ਨੇ ਇਹੀ ਕਿਹਾ ਹੋਇਆ ਹੈ ਕਿ ਸਾਨੂੰ ਦਹੇਜ ਦੇ ਝੂਠੇ ਕੇਸ 'ਚ ਫਸਾਇਆ ਜਾ ਰਿਹਾ ਸੀ, ਦਹੇਜ ਦੇ ਝੂਠੇ ਕੇਸ ਦੇ ਵਿੱਚ ਸਾਡਾ ਨਾਮ ਲਿਖਾਇਆ ਗਿਆ ਸੀ।
ਹੂੰ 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 ਕੇਸ ਹੂੰ ਹੂੰ
ਥਾਣਿਆਂ ਦੇ ਵਿੱਚ ਜਿੰਨੇ ਕੇਸ ਚੱਲ ਰਹੇ ਨੇ ਉਹਦੇ ਵਿੱਚੋਂ ਸੌ ਦੇ ਵਿੱਚੋਂ ਅੱਸੀ ਪਰਸੈਂਟ ਜਿਹੜੇ ਨੇ ਉਹ ਜਿਹੜੇ ਨੇ ਝੂਠੇ ਚੱਲ ਰਹੇ ਨੇ।
ਹੂੰ
ਅਸੀਂ ਇਹ ਨਹੀਂ ਕਹਿੰਦੇ ਕਿ ਦਹੇਜ ਜਿਹੜੇ ਨੇ ਉਹ ਕੋਈ ਵੀ ਲੈ ਹੀ ਨਹੀਂ ਰਿਹਾ ਜੀ, ਦਹੇਜ ਵਰਗਾ ਨਾਮ ਹੀ ਝੂਠ ਹੈ ਜੀ, ਦਹੇਜ ਖਤਮ ਹੋ ਗਿਆ, ਬਿਲਕੁਲ ਵੀ ਨਹੀਂ।
ਹੂੰ ਹੂੰ ਹੂੰ
ਜੇਕਰ ਦਹੇਜ ਲਿਆ ਜਾਂਦਾ ਹੈ ਤੇ ਦਹੇਜ ਦਾ ਜਿਹੜਾ ਹੈ ਉਹ ਕਿਤੇ ਨਾ ਕਿਤੇ ਕਾਨੂੰਨ ਦੇ ਵਿੱਚ ਉਹਨੂੰ ਅਪਰਾਧ ਮੰਨਿਆ ਗਿਆ ਹੈ।
ਹੂੰ
ਪਰ ਮੈਨੂੰ ਲੱਗਦਾ ਹੈ ਕਿ ਜੇਕਰ ਸੱਚੀ ਮੁੱਚੀ ਕਿਸੇ ਕੁੜੀ ਨੂੰ ਦਹੇਜ ਦੇ ਲਈ ਜਦੋਂ ਤੰਗ ਕੀਤਾ ਜਾਂਦਾ ਹੈ ਨਾ, ਤੇ ਉੱਥੇ ਅਜਿਹੇ ਜਿਹੜੇ ਝੂਠੇ ਕੇਸ ਨੇ ਨਾ, ਲੋਕ ਉਹਨਾਂ ਨੂੰ ਵੀ ਝੂਠੇ ਕੇਸ ਦੇ ਜਾਂ ਝੂਠੇ ਨਿਗਾਹ ਨਾਲ ਦੇਖਦੇ ਨੇ ਕਿ ਕੁੜੀਆਂ ਦਾ ਤਾਂ ਕੰਮ ਹੀ ਹੈ ਜੀ ਝੂਠੇ ਕੇਸ ਪਾਉਣਾ, ਕੁੜੀਆਂ ਦਾ ਕੰਮ ਹੀ ਹੈ ਜੀ ਦਹੇਜ ਤੇ ਪਾਉਣਾ।
ਹੂੰ ਹੂੰ ਹੂੰ
ਸੋ ਮੈਨੂੰ ਲੱਗਦਾ ਕਿ ਇਹ ਚੀਜ਼ਾਂ ਸਾਡੇ ਕੁੜੀਆਂ ਦੇ ਲਈ ਗਲਤ ਹੈ ਕਿ ਅਸੀਂ ਆਪਣੀ ਇਮੇਜ ਖਰਾਬ ਕਰ ਰਹੇ ਹਾਂ।
ਹੂੰ
ਜੇ ਵੀਹ ਦੇ ਵਿੱਚੋਂ ਪੰਜ ਕੇਸ ਵੀ ਝੂਠੇ ਆ ਰਹੇ ਨੇ ਤੇ ਪੰਦਰਾਂ ਜਿਹੜੇ ਕੇਸ ਨੇ ਜਿਹੜੇ ਸੱਚੀ ਮੁੱਚੀ ਜਿਹਦੇ ਵਿੱਚ ਦਹੇਜ ਮੰਗਿਆ ਗਿਆ ਜਾਂ ਦਹੇਜ ਲਈ ਤੰਗ ਕੀਤਾ ਗਿਆ ਜਾਂ ਗੱਡੀ ਲਈ ਤੰਗ ਕੀਤਾ ਗਿਆ ਹੈ, ਉਹ ਪੰਦਰਾਂ ਕੇਸ ਨੂੰ ਵੀ ਲੋਕ ਜਿਹੜੇ ਨੇ ਉਹ ਸ਼ੱਕ ਦੀ ਨਿਗਾਹ ਨਾਲ ਦੇਖਦੇ ਨੇ ਕਿ ਸ਼ਾਇਦ ਇਹ ਵੀ ਉਹਨਾਂ ਪੰਜਾਂ ਕੁੜੀਆਂ ਵਰਗੀਆਂ ਨੇ।
ਤੁਹਾਨੂੰ ਲੱਗਦਾ ਕਿ ਅਤੁਲ ਕੇਸ ਤੋਂ ਬਾਅਦ ਇਹ ਚੀਜ਼ ਕੁਝ ਜ਼ਿਆਦਾ ਵੱਧ ਗਈ ਹੈ?
ਮੈਂ ਉਹੀ ਕਹਿ ਰਹੀ ਹਾਂ, ਬਿਲਕੁਲ ਵਧੀਆ। ਅਤੁਲ ਕੇਸ ਤੋਂ ਬਾਅਦ ਮੈਨੂੰ ਲੱਗਦਾ ਕਿ ਨੌਜਵਾਨ ਬਹੁਤ ਜ਼ਿਆਦਾ ਸੁਸਾਈਡ ਕਰਨ ਲੱਗ ਪਏ ਨੇ ਆਪਣੀ ਪਤਨੀਆਂ ਦੇ ਕਰਕੇ ਜਾਂ ਆਪਣੀ ਪਤਨੀ ਦਾ ਨਾਮ ਲਿਖ ਕੇ ਬਹੁਤ ਜ਼ਿਆਦਾ ਸੁਸਾਈਡ ਕਰਨ ਲੱਗ ਗਏ, ਕਿਉਂਕਿ ਅਤੁਲ ਦਾ ਕੇਸ ਨੇ ਬਹੁਤ ਜ਼ਿਆਦਾ ਹਾਈਪ ਫੜ ਲਈ ਸੀ, ਹਨਾ। ਅਤੁਲ ਦੇ ਕੇਸ ਦੇ ਨਾਲ ਔਰ ਅਤੁਲ ਦੇ ਨਾਲ ਹਰ ਕਿਸੇ ਨੇ ਜਿਹੜੀ ਹੈ ਉਹ ਕਿਤੇ ਨਾ ਕਿਤੇ ਲੋਕ ਇਮੋਸ਼ਨਲੀ ਕਨੈਕਟ ਹੋ ਗਏ ਸੀ ਕਿ ਨੌਜਵਾਨ ਨਾਲ ਬਹੁਤ ਗਲਤ ਹੋਇਆ, ਨਿਊਜ਼ ਬੜੀ ਵਾਇਰਲ ਹੋਈ, ਉਹਨੂੰ ਇਨਸਾਫ ਨੂੰ ਮੰਗ ਨੂੰ ਲੈ ਕੇ ਵਾਇਰਲ ਹੋਈ, ਕੁੜੀ ਨੂੰ ਜਿਹੜਾ ਗ੍ਰਿਫਤਾਰ ਵੀ ਕੀਤਾ ਗਿਆ। ਹੁਣ ਮੁੰਡਿਆਂ ਨੂੰ ਸਿਰਫ ਇਹੀ ਰਾਹ ਲੱਭਦਾ ਪਿਆ। ਮੁੰਡਿਆਂ ਨੂੰ ਲੱਗਦਾ ਕਿ ਅਸੀਂ ਜੇ ਸੁਸਾਈਡ ਕਰ ਲਾਂਗੇ, ਅਸੀਂ ਆਪਣੀ ਜਾਨ ਦੇ ਦਾਂਗੇ ਤਾਂ ਸਾਨੂੰ ਇਨਸਾਫ ਮਿਲ ਜੂਗਾ, ਸਾਡੀ ਵੀ ਖਬਰ ਵਾਇਰਲ ਹੋਊਗੀ ਤੇ ਜਿਹੜੇ ਦੋਸ਼ੀ ਨੇ ਉਹ ਫੜੇ ਜਾਣਗੇ। ਪਰ ਉਹ ਇਹ ਨਹੀਂ ਸੋਚਦੇ ਕਿ ਉਹ ਆਪਣੇ ਆਪ ਦੀ ਜਾਨ ਲੈ ਕੇ ਉਹ ਕਿਸੇ ਨੂੰ ਜਿਹੜਾ ਹੈ ਉਹ ਕਿਸੇ ਨੂੰ ਨਹੀਂ ਸਜ਼ਾ ਦੇ ਰਹੇ ਨੇ, ਉਹ ਆਪਣੇ ਪਰਿਵਾਰ ਨੂੰ ਸਜ਼ਾ ਦੇ ਰਹੇ ਨੇ, ਆਪਣੇ ਆਪ ਨੂੰ ਸਜ਼ਾ ਦੇ ਰਹੇ ਨੇ।
ਆਪਣੇ ਪਰਿਵਾਰ ਨੂੰ
ਹੁਣ ਜਿਹਦੇ ਕਰਕੇ ਉਹਨਾਂ ਨੇ ਸੁਸਾਈਡ ਕੀਤਾ ਹੈ, ਕੀ ਲੱਗਦਾ ਵੀ ਉਹਨਾਂ ਨੂੰ ਕਿਤੇ ਉਮਰ ਕੈਦ ਹੋ ਜੂ ਜਾਂ ਉਹਨਾਂ ਨੂੰ ਫਾਂਸੀ ਲਟਕ ਜਾਣਗੀਆਂ?
ਹੂੰ ਹੂੰ ਹੂੰ
ਉਹ ਨਹੀਂ ਨਾ, ਪਰ ਉਹ ਬੰਦਾ ਤਾਂ ਸਾਰੀ ਜ਼ਿੰਦਗੀ ਲਈ ਚਲਾ ਗਿਆ ਨਾ, ਉਹਦੇ ਮਾਪੇ ਸਾਰੀ ਜ਼ਿੰਦਗੀ ਦਾ ਮਾਪਿਆਂ ਕੋਲ ਰੋਣਾ ਤਾਂ ਰਹਿ ਗਿਆ ਨਾ।
ਸਾਰੀ ਜ਼ਿੰਦਗੀ
ਸਾਰੀ ਜ਼ਿੰਦਗੀ ਦਾ ਰੋਣਾ ਕੀ ਉਮਰ ਕੈਦ ਤੋਂ ਛੋਟਾ ਹੈ? ਸਾਰੀ ਜ਼ਿੰਦਗੀ ਪਰਿਵਾਰ ਨੇ ਰੋਣਾ। ਬਹੁਤ ਸਾਰੇ ਜਿਹੜੇ ਨੌਜਵਾਨ ਨੇ ਉਹ ਤਾਂ ਆਪਣੇ ਨਿੱਕੇ ਨਿੱਕੇ ਬੱਚਿਆਂ ਨੂੰ ਛੱਡ ਕੇ ਜਿਹੜਾ ਹੈ ਉਹ ਮੌਤ ਨੂੰ ਗਲੇ ਲਗਾ ਰਹੇ ਨੇ। ਸੋ ਮੈਨੂੰ ਲੱਗਦਾ ਹੈ ਕਿ ਤੁਸੀਂ ਅਤੁਲ ਤੋਂ ਇਸ ਗੱਲੋਂ ਨਾ ਜਿਹੜਾ ਹੈ ਅਟੈਚ ਹੋਵੋ ਕਿ ਜੀ ਅਤੁਲ ਨੇ ਸੁਸਾਈਡ ਕੀਤਾ ਤੇ ਉਹਨੂੰ ਇਨਸਾਫ ਮਿਲ ਰਿਹਾ ਹੈ, ਉਹਦੀ ਗੱਲ ਚੱਲ ਰਹੀ ਹੈ। ਨਹੀਂ, ਤੁਸੀਂ ਇਹ ਕਰੋ ਕਿ ਅਤੁਲ ਨੇ ਜੋ ਕਮਜ਼ੋਰੀ ਦਿਖਾਈ, ਅਤੁਲ ਨੇ ਜਿਵੇਂ ਸੁਸਾਈਡ ਕੀਤਾ, ਅਸੀਂ ਉਵੇਂ ਆਪਣੀ ਜਾਨ ਨਹੀਂ ਦੇਣੀ, ਅਸੀਂ ਇਸ ਦੇ ਖਿਲਾਫ ਲੜਨਾ ਹੈ, ਅਸੀਂ ਇਸ ਦੇ ਖਿਲਾਫ ਵਿਰੁੱਧ ਲੜਨਾ ਹੈ। ਕਿਉਂਕਿ ਹਮੇਸ਼ਾ ਕਿਹਾ ਜਾਂਦਾ ਹੈ ਕਿ ਜਿੱਤ ਕਦੀ ਨਾ ਕਦੀ ਹੁੰਦੀ ਹੈ, ਸੱਚ ਦੀ ਜਿੱਤ ਹੁੰਦੀ ਹੈ।
ਹੁੰਦੀ ਹੈ।
ਸੋ ਜੇਕਰ ਤੁਸੀਂ ਸੱਚੇ ਹੋ ਤੇ ਤੁਸੀਂ ਝੂਠੇ ਕੇਸ ਤੋਂ ਕਿਵੇਂ ਡਰ ਸਕਦੇ ਹੋ? ਤੁਸੀਂ ਜੇਕਰ ਸੱਚੇ ਹੋ ਤੇ ਤੁਸੀਂ ਝੂਠੇ ਕੇਸ ਦੇ ਮੂਹਰੇ ਗੋਡੇ ਕਿਵੇਂ ਟੇਕ ਸਕਦੇ ਹੋ? ਔਰ ਸਮੇਂ-ਸਮੇਂ ਤੇ ਇਹ ਗੱਲ ਵੀ ਕਹੀ ਜਾਂਦੀ ਹੈ ਕਿ ਇਹਨਾਂ ਕਾਨੂੰਨਾਂ ਦੇ ਵਿੱਚ ਥੋੜਾ ਜਿਹਾ ਬਦਲਾਅ ਹੋਣਾ ਚਾਹੀਦਾ ਹੈ।
ਬਦਲਾਅ ਹੋਣਾ ਚਾਹੀਦਾ ਹੈ।
ਜਿਹੜੇ ਲੋਕ ਝੂਠੇ ਕੇਸ ਪਾਉਂਦੇ ਨੇ, ਮੈਨੂੰ ਲੱਗਦਾ ਹੈ ਕਿ ਉਹਦੇ ਨਾਲ ਬਹੁਤ ਸਾਰੇ ਨੌਜਵਾਨਾਂ ਦੀ ਜ਼ਿੰਦਗੀ ਸੱਚੀ ਖਰਾਬ ਹੋ ਜਾਂਦੀ ਹੈ।
ਹੂੰ
ਬਹੁਤ ਸਾਰੇ ਨੌਜਵਾਨ ਜਿਨ੍ਹਾਂ ਨੇ ਕਦੀ ਦਹੇਜ ਸ਼ੁਰੂ ਦੇ ਵਿੱਚ ਲਿਆ ਹੀ ਨਹੀਂ ਹੁੰਦਾ, ਉਹਨਾਂ ਨੂੰ ਵੀ ਇਹ ਛੇ ਸਾਲ ਵਿਆਹ ਤੋਂ ਬਾਅਦ ਜਾਂ ਪੰਜ ਸਾਲ ਵਿਆਹ ਤੋਂ ਬਾਅਦ ਇਹ ਕਹਿ ਦਿੱਤਾ ਜਾਂਦਾ ਹੈ ਕਿ ਜਿਹਨੇ ਮੇਰੇ ਤੋਂ ਦਹੇਜ ਮੰਗਿਆ ਹੈ, ਇਹਨੇ ਜੀ ਮੇਰੇ ਤੋਂ ਗੱਡੀ ਮੰਗੀ ਹੈ, ਇਹਨੇ ਮੈਨੂੰ ਇਸ ਕਰਕੇ ਕੁੱਟਿਆ ਕਿਉਂਕਿ ਮੇਰੇ ਬਾਪੂ ਨੇ ਇਹਨੂੰ ਗੱਡੀ ਨਹੀਂ ਦਿੱਤੀ।
ਹੂੰ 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 ਹੂੰ
ਭਾਈ ਜਿਹਨੇ ਦਹੇਜ ਲੈਣਾ ਹੈ ਉਹਨੇ ਤੁਹਾਨੂੰ ਵਿਆਹ ਕੇ ਲੈ ਕੇ ਨਹੀਂ ਜਾਣਾ ਜੇਕਰ ਤੁਹਾਨੂੰ ਗੱਡੀ ਉਸ ਮੌਕੇ ਤੇ ਉਹਨੂੰ ਨਹੀਂ ਮਿਲੀ।
ਲੈ ਕੇ ਹੂੰ ਹੂੰ ਹੂੰ
ਤੁਸੀਂ ਬਹੁਤ ਸਾਰੇ ਵਿਆਹ ਦੇਖਿਓ, ਜਿਹੜੀ ਬਰਾਤ ਆਈ ਹੁੰਦੀ ਆ ਉਹ ਬਰਾਤ ਉਸੇ ਦਿਨ ਵਾਪਸ ਚਲੀ ਜਾਂਦੀ ਹੈ ਕਿਉਂਕਿ ਉਹਨਾਂ ਦੀ ਡਿਮਾਂਡ ਪੂਰੀ ਨਹੀਂ ਹੋਈ ਹੁੰਦੀ।
ਡਿਮਾਂਡ ਪੂਰੀ।
ਅਗਲੇ ਮੁੰਡੇ ਵਾਲੇ ਕਹਿੰਦੇ ਨੇ ਸਾਨੂੰ ਤੁਸੀਂ ਗੱਡੀ ਨਹੀਂ ਦਿੱਤੀ, ਅਸੀਂ ਬਰਾਤ ਵਾਪਸ ਲੈ ਕੇ ਚੱਲੇ ਆ।
ਹੂੰ ਹੂੰ
ਤੁਹਾਨੂੰ ਲੱਗਦਾ ਵੀ ਜਿਹਦੀ ਡਿਮਾਂਡ ਮੌਕੇ ਤੇ ਪੂਰੀ ਨਹੀਂ ਹੋਈ ਉਹ ਕੁੜੀ ਲੈ ਕੇ ਜਾਊਗਾ?
ਹੋਈ
ਨਹੀਂ ਲੈ ਕੇ ਜਾਊਗਾ, ਹਨਾ। ਪਰ ਅਸੀਂ ਵਿਆਹ ਦੇ ਤਿੰਨ ਤਿੰਨ ਸਾਲ ਬਾਅਦ, ਚਾਰ ਸਾਲ ਬਾਅਦ, ਪੰਜ ਸਾਲ ਬਾਅਦ ਅਸੀਂ ਕਹਿ ਦਿੰਦੇ ਹਾਂ ਵੀ ਇਹਨਾਂ ਨੇ ਦਹੇਜ ਮੰਗਿਆ ਹੈ। ਹਾਲਾਂਕਿ ਅਸੀਂ ਪਹਿਲਾਂ ਵੀ ਇਹ ਗੱਲ ਕਹੀ ਹੈ ਕਿ ਹਰ ਕੋਈ ਅਜਿਹਾ ਨਹੀਂ ਹੈ, ਪੰਜੋਂ ਉਂਗਲੀਆਂ ਦਸੋਂ ਉਂਗਲੀਆਂ ਬਰਾਬਰ ਨਹੀਂ, ਹਰ ਇੱਕ ਮੁੰਡਾ ਸਹੀ ਨਹੀਂ ਹੈ ਤੇ ਹਰ ਇੱਕ ਕੁੜੀ ਸਹੀ ਨਹੀਂ ਹੈ, ਹਨਾ? ਪਰ ਮੈਨੂੰ ਲੱਗਦਾ ਹੈ ਕਿ ਜਦੋਂ ਵੀ ਇੱਕ ਦੂਜੇ ਤੇ ਕੋਈ ਕੇਸ ਪਾਉਂਦਾ ਹੈ ਨਾ, ਤਾਂ ਉਹਦੀ ਜਾਂਚ ਪਾਰਟਿਕੂਲਰ ਹੋਣੀ ਚਾਹੀਦੀ ਹੈ, ਜਾਂਚ ਬਾਰੀਕੀ ਦੇ ਨਾਲ ਹੋਣੀ ਚਾਹੀਦੀ ਹੈ। ਕਿਸੇ ਇੱਕ ਨੇ ਦੂਜੇ ਤੇ ਪਰਚਾ ਪਾ ਦਿੱਤਾ ਤੇ ਮੈਨੂੰ ਲੱਗਦਾ ਇੰਜ ਨਹੀਂ ਹੋਣਾ ਚਾਹੀਦਾ ਕਿ ਪਰਚੇ ਤੋਂ ਬਾਅਦ ਉਹਨੂੰ ਦੋਸ਼ੀ ਮੰਨ ਲਵੋ। ਜੇ ਕੁੜੀ ਨੇ ਕਿਸੇ ਤੇ ਦਹੇਜ ਦਾ ਪਰਚਾ ਪਾਇਆ ਹੈ ਤੇ ਉਹਦੀ ਜਾਂਚ ਹੋਣੀ ਚਾਹੀਦੀ ਹੈ ਕਿ ਮੁੰਡੇ ਨੇ ਸੱਚੀ ਮੁੱਚੀ ਇਹਨੂੰ ਤੰਗ ਕੀਤਾ ਹੈ ਜਾਂ ਨਹੀਂ, ਜਾਂ ਕੋਈ ਕੁੜੀ ਕੁੜੀ ਨੂੰ ਜਦੋਂ ਕੋਈ ਕੁੱਟਮਾਰ ਕਰਦਾ ਜਾਂ ਮੁੰਡਾ ਇਹ ਪਰਚਾ ਪਾਉਂਦਾ ਹੈ ਜੀ ਕੁੜੀ ਗਲਤ ਹੈ ਜਾਂ ਇਦਾਂ ਹੈ, ਤੇ ਮੈਨੂੰ ਲੱਗਦਾ ਕਿ ਕੁੜੀ ਨੂੰ ਉਦੋਂ ਹੀ ਦੋਸ਼ੀ ਨਹੀਂ ਮੰਨ ਲੈਣਾ ਚਾਹੀਦਾ, ਉਦੋਂ ਵੀ ਜਾਂਚ ਹੋਣੀ ਚਾਹੀਦੀ ਹੈ ਵੀ ਕੁੜੀ ਸਹੀ ਹੈ ਜਾਂ ਗਲਤ ਹੈ। ਸੋ ਦੋਵੇਂ ਪਹਿਲੂਆਂ ਤੋਂ ਚੀਜ਼ਾਂ ਦੇਖਣੀਆਂ ਚਾਹੀਦੀਆਂ ਨੇ, ਜ਼ਿੰਦਗੀ ਜਿਹੜੀ ਹੈ ਉਹ ਖਰਾਬ ਨਹੀਂ ਕਰਨੀ ਚਾਹੀਦੀ। ਸੋ ਜੇਕਰ ਤੁਸੀਂ ਵੀ ਇਸ ਮੁੱਦੇ ਤੋਂ ਸਹਿਮਤ ਹੋ, ਤੁਹਾਨੂੰ ਲੱਗਦਾ ਕਿ ਜੋ ਸਾਡੀ ਡਿਸਕਸ਼ਨ ਹੋ ਰਿਹਾ ਹੈ ਇਸ ਮੁੱਦੇ ਤੇ ਗੱਲਬਾਤ ਹੋਣੀ ਜ਼ਰੂਰੀ ਹੈ, ਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਲੋਕਾਂ ਤੱਕ ਜਿਹੜੀ ਹੈ ਉਹ ਪਹੁੰਚ ਸਕੇ।